Sidhu Moosewala ਕਤਲ ਮਾਮਲੇ ਵਿੱਚ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਹੋਈ, ਜਿਸ ਦੌਰਾਨ ਸਿੱਧੂ ਮੂਸੇਵਾਲਾ ਦੇ ਨਾਲ 29 ਮਈ 2022 ਨੂੰ ਗੱਡੀ ਦੇ ਵਿੱਚ ਮੌਜੂਦ ਚਸ਼ਮਦੀਦ ਗਵਾਹ ਵੱਲੋਂ ਵੀ ਮਾਨਯੋਗ ਅਦਾਲਤ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਉੱਥੇ ਹੀ ਮਾਨਯੋਗ ਅਦਾਲਤ ਵੱਲੋਂ ਇਸ ਮਾਮਲੇ ਦੀ ਅਗਲੀ ਤਰੀਕ 30 ਅਗਸਤ 2024 ਤੈਅ ਕੀਤੀ ਗਈ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਨਾਮਜ਼ਦ ਲਾਰੈਂਸ ਬਿਸ਼ਨੋਈ ਸਮੇਤ 10 ਵਿਅਕਤੀਆਂ ਦੀ ਮਾਨਯੋਗ ਅਦਾਲਤ ਦੇ ਵਿੱਚ ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ੀ ਹੋ ਚੁੱਕੀ ਹੈ ਅਤੇ ਦੂਸਰਿਆਂ ਦੀ ਅਜੇ ਪੇਸ਼ੀ ਜਾਰੀ ਹੈ। ਉੱਥੇ ਹੀ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ ਨੇ ਦੱਸਿਆ ਕਿ ਕਤਲ ਮਾਮਲੇ ਦੇ ਵਿੱਚ ਨਾਮਜ਼ਦ ਵਿਅਕਤੀਆਂ ਦੀ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ੀ ਜਾਰੀ ਹੈ, ਜਦੋਂ ਕਿ ਇਸ ਮਾਮਲੇ ਦੀ ਅਗਲੀ ਤਰੀਕ 30 ਅਗਸਤ ਨੂੰ ਨਿਸ਼ਚਿਤ ਕੀਤੀ ਗਈ ਹੈ। ਇਹ ਵੀ ਦੱਸਣਯੋਗ ਹੈ ਕਿ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਸ਼ੂਟਰਾਂ ਵੱਲੋਂ ਜੋ AK-47 ਇਸਤੇਮਾਲ ਕੀਤੀ ਗਈ ਸੀ, ਅਗਲੀ 30 ਅਗਸਤ ਨੂੰ ਉਹ ਵੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾ ਸਕਦੀ ਹੈ।
ਅੱਜ ਸਿੱਧੂ ਦੇ ਕੇਸ ਦੀ ਪੇਸ਼ੀ ਸੀ ਜੀ ਮਾਨਸਾ ਅਦਾਲਤ ਦੇ ਵਿੱਚ, ਕੀ ਕੁਝ ਜਿਹੜਾ ਅੱਜ ਅਹਿਮ ਰਿਹਾ?
ਹਾਂਜੀ ਬੇਟਾ, ਅੱਜ 16 ਦੀ ਕੇਸ ਲੱਗਿਆ ਹੋਇਆ ਤੇ ਅੱਜ ਪੇਸ਼ੀ ਸੀਗੀ ਤੇ ਵਕੀਲ ਸਾਹਿਬਾਨ ਤੋਂ ਪਤਾ ਲੱਗਿਆ ਵੀ ਅਗਲੀ ਪੇਸ਼ੀ ਹੈ ਜਿਹੜੀ 30 ਤਰੀਕ ਦੀ ਪਈ ਹੈ ਇਸੇ ਮਹੀਨੇ ਦੀ। ਤਾਂ ਵਧੀਆ ਚੱਲ ਰਿਹਾ ਸਿਸਟਮ ਸਾਰਾ।
ਕੀ ਲੱਗਦਾ, ਜਿਸ ਤਰ੍ਹਾਂ ਪੁਰਾਣੀਆਂ ਰਿਕਾਰਡਿੰਗਾਂ ਬਾਰੇ ਜਾਂ ਹੋਰ ਉਹ ਗੱਲ ਕੀਤੀ ਸੀ, ਉਹਦਾ ਕੋਈ ਅੱਗੇ ਕੋਈ ਪ੍ਰੋਸੈਸ ਹੋਇਆ ਜੀ?
ਹਾਂਜੀ, ਉਹ ਜਿਹੜੀ 173 4 ਦੀ ਕਾਰਵਾਈ ਹੋ ਗਈ ਸੀ ਪਿਛਲੀ ਦਫਾ ਜਿਹੜੀ ਆ, ਉਹਨੂੰ ਅਦਾਲਤ ਨੇ ਰਿਕਾਰਡ ਤੇ ਲੈ ਲਿਆ ਸਾਰੀ ਇੰਟਰਵਿਊ ਨੂੰ। ਜੋ ਆਪਾਂ ਚਾਹੁੰਦੇ ਸੀ ਉੱਦਾਂ ਹੋ ਗਿਆ।
ਗਵਾਹਾਂ ਨੂੰ ਲੈ ਕੇ ਸਸਪੈਂਸ ਜਿਹਾ ਰਹਿੰਦਾ ਸੀਗਾ ਜੀ, ਗਵਾਹ ਪੇਸ਼ ਹੋਏ ਨੇ ਜੀ ਅੱਜ?
ਨਹੀਂ, ਗਵਾਹ ਆਉਂਦੇ ਹੀ ਰਹਿੰਦੇ ਆ ਬੇਟਾ, ਉਹ ਤੌਰ ਤਰੀਕਾ ਸਾਰਾ ਵਕੀਲ ਸਾਹਿਬਾਨ ਦੀ ਰਾਏ ਮੁਤਾਬਕ ਜਿਹਨੂੰ ਕਹਿੰਦੇ ਨੇ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ, ਸਭ ਠੀਕ ਹੈ।
ਹੈਗੀ ਸੀਗੀ, ਗਵਾਹ ਵੀ ਜਿਹੜੇ ਪੇਸ਼ ਹੋਣ ਦੇ ਹੁਕਮ ਦਿੱਤੇ ਸੀ, ਕੀ ਕੁਝ ਅਹਿਮ ਰਿਹਾ ਜਿਹੜਾ?
ਬਿਲਕੁਲ, ਜਿਵੇਂ ਪਿੱਛੇ ਜਿਹੇ ਚੱਲ ਰਿਹਾ ਸੀਗਾ ਕਿ ਗਵਾਹ ਪੇਸ਼ ਨਹੀਂ ਹੋ ਰਹੇ ਹੈਗੇ, ਅਜਿਹੀ ਕੋਈ ਗੱਲ ਨਹੀਂ ਹੈਗੀ। ਅੱਜ ਜਿਹੜਾ ਹੈਗਾ ਮਾਨਯੋਗ ਅਦਾਲਤ 'ਚ ਜਿਹੜਾ ਇੱਕ ਗਵਾਹ ਇਸ ਕੇਸ ਦਾ ਪੇਸ਼ ਹੋ ਕੇ ਮਾਨਯੋਗ ਅਦਾਲਤ ਨੇ ਉਹਦੀ ਗਵਾਹੀ ਰਿਕਾਰਡ ਕੀਤੀ ਹੈ ਤੇ ਅਗਲੀ ਤਰੀਕ ਜਿਹੜੀ ਹੈਗੀ ਹੈ ਮਾਨਯੋਗ ਅਦਾਲਤ ਨੇ ਹੋਰ ਗਵਾਹਾਂ ਦੇ ਸੰਮਨ ਲਈ 30/8/2024 ਨਿਸ਼ਚਿਤ ਕੀਤੀ ਹੈ।
ਤੇ ਅਗਲਾ ਹੁਣ ਕੀ ਜਿਹੜੇ ਹੁਕਮ ਦਿੱਤੇ ਗਏ ਨੇਗੇ ਅਗਲੀ ਪੇਸ਼ੀ ਦੇ ਉੱਪਰ ਜੀ?
ਜੀ, ਮਾਨਯੋਗ ਅਦਾਲਤ ਨੇ ਕਿਹਾ ਕਿ ਜਿਹੜੇ ਹੋਰ ਵਿਟਨੈਸ ਦੇ ਸੰਮਨ ਗਏ ਸੀਗੇ, ਉਹਨਾਂ ਨੂੰ ਦੁਬਾਰੇ ਸੰਮਨ ਕੀਤਾ ਗਿਆ ਤੇ ਉਹਨਾਂ ਦੀ ਗਵਾਹੀ ਲਈ ਰੱਖਿਆ ਗਿਆ। 30/8/2024 ਤੇ ਉਹ ਰੱਖੀ ਹੈ ਪੇਸ਼ੀ।
ਹੁਣ ਤੱਕ ਕਿੰਨੇ ਦੋਸ਼ੀਆਂ ਦੀ ਪੇਸ਼ੀ ਹੋ ਚੁੱਕੀ ਹੈ ਜੀ?
ਹੁਣ ਤੱਕ ਵੀਸੀ ਰਾਹੀਂ ਪੇਸ਼ੀ ਹੋਈ ਹੈਗੀ ਹੈ, ਜਿਹ 'ਚ ਜਿੱਥੇ ਤੱਕ ਮੈਨੂੰ ਇਨਫੋਰਮੇਸ਼ਨ ਹੈ ਕਿ ਲਾਰੈਂਸ ਬਿਸ਼ਨੋਈ ਦੇ ਸਮੇਤ 10 ਜਿਹੜੇ ਪਰਸਨ ਦੀ ਹੈਗੀ ਹੈ ਵੀਡੀਓ ਕਾਨਫਰੰਸ ਹੋ ਚੁੱਕੀ ਹੈ ਤੇ ਬਾਕੀਆਂ ਦੀ ਵੀਡੀਓ ਕਾਨਫਰੰਸ ਚੱਲ ਰਹੀ ਹੈ। ਤੇ ਜਿਵੇਂ ਵੀ ਕੋਈ ਕੋਰਟ 'ਚੋਂ ਅਪਡੇਟ ਆਏਗਾ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ।